you are responsible to my house black no no tusi aaye authority nal ek minute bhej dia ji pehla tusi apni introduction to video banaya pcc wale nu bula sakda unna nu sare janala nu bula lo ji sare janala nu bula lo tusi security in charge tusi mainu gall gall karo ji main ethe in charge ha mera tusi mere naal gall karo majood donk ek main gall dassa ji ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ 'ਚ ਬੈਠਿਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾਲ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਮੈਸੇਜ ਨਾ ਕੋਈ ਪਛਾਣ ਮੈਨੂੰ ਲੋਕ ਮੈਨਾਂ ਆਇਆ ਹੂਆ ਯੂ ਜੀ ਉਦੋਂ ਟੋੜਾ ਕਿ ਦਾ ਮੈਂ ਐਸੋਲੀ ਯੂਨੀਵਰਸਿਟੀ ਜੋ ਹੂਆ ਯੂ ਟੈਲ ਮੀ ਅਨਟ੍ਰੋਡਕਸ਼ਨ ਭਾਈ ਆ ਤੂੰ ਸੀ ਵਰਤੀ ਚ ਨਹੀਂ ਕਲਾਈਮ ਸਪੋਰਟ ਦੇ ਬਿਜ਼ਨਸ ਵੀਲ ਨੂੰ ਕਾਲ ਉਹ ਤੁਸਾਂ ਹਾਂ ਡੀਐਸਪੀ ਇਨ ਦਾ ਪ੍ਰਾਧਾਨ ਜੋ ਮੈਂ ਅੰਦਰ ਆਇਆ ਹਾਂ ਉਹ ਮੈਂ ਦੱਸਦਾ ਹਾਂ ਬਿਲਕੁਲ ਗੱਤਗਲ ਹੈ ਤੈਨੂੰ ਤੁਸੀਂ ਵਰਗੀ ਚ ਆਓ ਤੁਸੀਂ ਪ੍ਰਾਈਵੇਟ ਰੈਸ ਚ ਆ ਕੇ ਕੋ ਕੋ ਬਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕਹਿ ਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰੇ ਨੂੰ ਪਤਾ ਅਸੀਂ ਦੱਸ ਦੇਣੀ ਨਹੀਂ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਰਹੇ ਤੁਸੀਂ ਧੱਕੇ ਤੇ ਹੋਣੇ ਆ ਕੀ ਤੁਸੀਂ ਮੈਨੂੰ ਗੱਲ ਦੱਸੋ ਬਾਅਦ ਸਿਕੰਡ ਯੂ ਹਵ ਕਮ ਟੂ ਮਾਈ ਹਾਊਸ ਮੈਂ ਘਰ ਕੇ ਬੈਠੀ ਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਆ ਮੇਰੇ ਸਰਪੰਚ ਆ ਰਿਹਾ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਕੀ ਨਹੀਂ ਤੁਸੀਂ ਮੇਰੀ ਗੱਲ ਧੱਕੇ ਨਾਲ ਦਾ ਵਰਦੀ ਚ ਧੱਕੇ ਨਾਲ ਆ ਗਏ ਆ ਕਿੰਨੇ ਮੁਲਾਜ਼ਮ ਹੈ ਜੀ ਥੋੜੇ ਨਾਲ ਦੱਸਿਓ ਮਾੜਾ ਜਿਹਾ ਇੱਥੇ ਕੀ ਕਵਰੇਜ ਧੱਕਾ ਕਰਦੇ ਹੋ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋਪਰੇਟ ਕਰੋਗੇ ਤੁਸੀਂ ਬਹਿ ਆਪ ਬਹਿ ਜਾਓ ਕਿ ਕੈਮਰੇ ਨਾਲ ਸੁਣਨੀ ਮਿਲਣੀ ਹੈ ਦੇਖੋ ਤੁਸੀਂ ਬਹਿ ਜਾਓ ਕੈਮਰੇ ਵਿੱਚ ਨਹੀਂ ਤੁਸੀਂ ਆਪ ਸਭ ਕੁਝ ਰਿਕਾਰਡ ਹੋਣੂਗੀ ਕੈਮਰੇ ਚ ਅਸੀਂ ਆਪਣਾ ਰੋਗੇ ਮੈਂ ਖੜੇ ਰੋਗੇ ਤੂੰ ਸਭ ਰਿਕਾਰਡ ਹੋ ਤੁਸੀਂ ਕੋਈ ਇੱਕ ਦੋ ਬੰਦੇ ਕਰਦੇ ਰਹਿਣ ਹੋਣ ਖੁੱਬ ਸਭ ਰਿਕਾਰਡ ਹੋਣਾ ਤੁਹਾਡਾ ਵੀ ਸਿਕਿਉਰਟੀ ਥ੍ਰੈਟਸ ਆ ਸਭੀ ਨਹੀਂ ਨਾ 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 ਤੁਹੇ ਕਰੈਕ ਹੈ ਤਾਂ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਭ ਦੀ ਵੀਡੀਓ ਬਣਾ ਮੇਰਾ ਵੀ ਇੱਥੇ ਫੋਟੋ ਖਾ ਇੱਥੇ ਬਣਾ ਕੇ ਵੀਡੀਓ ਬਣਾ ਸਾਰੀ ਪ੍ਰਕਿਰਿਆ ਸੁਵਿਗਨ ਤੋਂ ਦੇਖਾ ਵੀਰੇ ਨੂੰ ਤੁਸੀਂ ਜਿਹੜਾ ਵਿਗਨ ਪਾ ਤੁਸੀਂ ਵਿਗਨ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਵਰਦੀ ਵੀ ਤੁਹਾਡੇ ਚ ਆਹ ਕੌਣ ਜੀ ਤੂੰ ਸੀ ਸਰਮੈਂਨ ਇੰਸਪੈਕਟਰ ਵਰਦੀ ਵਰਦੀ ਕਿੱਥੇ ਜੀ ਬਿਜ਼ਨਸ ਹੋ ਰਹੀ ਵਰਦੀ ਆ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਜੀ ਆ ਪੁਲਿਸ ਠੀਕ ਆ ਤੁਸੀਂ ਕਿਉਂ ਆ ਜੀ ਕੀ ਕੋਣ ਜੀ ਤੁਸੀਂ ਵੀ ਡੀਐਸਪੀ ਵਿੱਚ ਦੇ ਆਵਰ ਕੋਣ ਆ ਜੀ ਇੱਥੇ ਆ ਬੰਦੇ ਇੰਨੇ ਮਗਰ ਘੁੰਮਤੇ ਮੇਰੇ ਅੱਗੇ ਐ ਫੋਨ ਆਉਂਦਾ ਤੁਸੀਂ ਕੋਈ ਡੀਐਸਪੀ ਵਿਜਨ ਹਸਾ ਦੇ ਸਾਰਾ ਅੱਛਾ ਇੱਥੇ ਜੀ ਚਲੋ ਬਹੁਤ ਹੋ ਗਿਆ ਸਰਦਾਰ ਸਰਦਾਰ ਸਾਹਿਬ ਤੁਸੀਂ ਤਾਂ ਤੁਸੀਂ ਬੋਲ ਅਸੀਂ ਕੋਈ ਨਹੀਂ ਦਰਸ਼ਨ ਦੀ ਲੋੜ ਦੀ ਬੈਠੋ ਮੇਰੇ ਘਰ ਆਇਆ ਜੀ ਤੁਹਾਡੇ ਦੇ ਸਾਡੇ ਮੇਰੇ ਘਰ ਆਇਆ ਜੀ ਬੇਰੇ ਨਹੀਂ ਰਿਪੋਰਟਰ ਨਹੀਂ ਸਰ ਪਲੀਜ਼ ਕੋ ਬੈਕ ਯੂ ਆਰ ਨੋਟ ਕੋਪਰੇਟਿੰਗ ਸੁਣੋ ਮੇਰੇ ਲੀਸਡਾ ਪਲੀਜ਼ ਕਾਉਟ ਨਹੀਂ ਨੋਟ ਇਨ ਅ ਪਬਲਿਕ ਵਾਈ ਨੋਟ ਇੰਟਰਸਟਿੰਗ ਇਸ ਇਨ ਲੇਆਉਟ ਮਾਈਟ ਬੀ ਪੀਪਲ ਜੇ ਤੁਸੀਂ ਲੈ ਕੇ ਮਸਲੇਂਗਾ ਨਾ ਨੋ ਨਾਇਮ ਨੋਟ ਆਮ ਸੌਰੀ ਤੁਹਾਨੂੰ ਕੋਈ ਜ਼ਾਬਤਾ ਨਹੀਂ ਹੈ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਬੇਰੇ ਮੇਰੇ ਦਾ ਧੱਕਾ ਕਰਦੇ ਹੋ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਤੱਕ ਤੋਡੇ ਨਾਲ ਕੋਈ ਗੱਲ ਦੱਸੋ ਮੈਨੂੰ ਲੱਗਾ ਤਾਂ ਮੇਰੇ ਕੋਲ ਵੀਡੀਓ ਤਾਂ ਸਾਰੇ ਦੇਖ ਰਹੇ ਕੋਈ ਇਹ ਫਿਲਮ ਕੋਈ ਵਧੀਆ ਗੱਲ ਆ ਵੀਡੀਓ ਲੋਕੀ ਦੇਖ ਰਹੇ ਜੇ ਤੁਸੀਂ ਬੋਲਣ ਦਾ ਮੌਕਾ ਦੋ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨੋਰਥਨ ਫਰੰਟ ਆਫ ਦਾ ਕੈਮਰਾ ਕੋਈ ਜਿਹੜਾ ਕੋਹੜਾ ਨਾ ਮੀਰ ਐਡਵੋਕੇਟ ਨੋਰਥਨ ਦਾ ਉਹਨੂੰ ਸਾਰਾ ਦੱਸਦੇ ਡਾਕੂਮੈਂਟਸ ਹੋਣੇ ਕੀ ਨਹੀਂ ਕਰਦਾ ਤੁਸੀਂ ਬਹਿ ਤਾਂ ਜਾਓ ਮੈਂ ਬੈਠਦਾ ਬਤਾਓ ਕੋਈ ਮੰਨ ਤੁਸੀਂ ਕਰਨਾ ਜੀ ਵੀਡੀਓ ਬਣਾਈ ਚੱਲੂਗੀ ਬੋਲੂ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬੁਲਾ ਬੁਦੈਨ ਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵੀ ਜਿੰਦਾਂ ਕੀ ਕਰਤੀ ਪਰ ਮਾਲਕਾ ਦੇ ਵੀ ਬਦਲਿਆ ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ ਕਿ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੱਗੀ ਜਰ ਤੇ ਕੰਮ ਕਰਦੇ ਮੈਂ ਜਾਤ ਤੇ ਜੀ ਗੱਲ ਕਰਦੇ ਨੇ ਜਾਤ ਤੇ ਜਵਾਬ ਜਾਤ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਤ ਤੇ ਝੁੰਦੇ ਨਾ ਤੁਸੀਂ ਕਰੋ ਸੁਣੋ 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 ਜੇ ਜਾਤ ਤੇ ਝੁੰਦੇ ਨਾ ਤੁਸੀਂ ਆਰਾਮ ਨਾਲ ਆਉਂਦੇ ਮੈਂ ਆਰਾਮ ਨਾਲ ਆਪਣੇ ਨਾਲ ਬੈਠੇ ਸਕਿਉਰਟੀ ਨੇ ਆ ਵੀ ਮੋੜ ਕਰਾਇਆ ਉਹਨੂੰ ਨਾਂ ਲੈ ਕੇ ਆਇਆ ਕਿਨੂੰ ਚਾ ਕਿਹਨੂੰ ਨੋਟ ਕਰਾਇਆ ਜਿਹਨੂੰ ਨੋਟ ਕਰਾਇਆ ਤੁਹਾਡੀ ਸਟੋਰ ਦੀ ਕੀ ਖੱਲੇ ਸੀ ਵੀ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਉਹਦੇ ਨਾਲ ਉਹਨੇ ਨਿਸ਼ਾਨ ਨਹੀਂ ਤਾਂ ਉਹਨੇ ਦੱਸਿਆ ਨਹੀਂ ਸਾਹ ਉੱਪਰ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਡਾਕਟਰ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਵਸਤਾ ਨਹੀਂ ਇਹ ਕੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਣਾ ਤੁਹਾਨੂੰ ਮੈਂ ਹੁਣ ਬੈਠ ਗਿਆ ਮੈਂ ਬੈਠੋ ਆਰਾਮ ਨਾਲ ਬੈਠੋ ਮੈਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਉੱਥੋਂ ਦੇ ਖੜੀ ਹੋ ਤੁਸੀਂ ਤਾਂ ਐਵੇਂ ਘਬਰਾ ਕੇ ਜਾ ਤਾਂ ਬੈਠੋ ਕੁਝ ਨਹੀਂ ਹੋ ਗਿਆ you are threatening just no, wait, wait one second it is the other way wrong. no you are no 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 no, no, no. I, tell i tell you i tell the you i tell you nobody no, nobody nobody you I'm have to please tell me how i tell you one, one second you have no confidence like apni identity disclose kar kon hai ji mera support koi teenu kinu sumit sahab thalle n reh tu si jo hai bagjan tu main house call the on start recording everything what is happening mai we already no no you have not told me anything i want to know what is going on ਆਪਲੀਜ਼ ਮੇਰੇ ਵਾਈਫ ਨਾਲ ਕੋਈ ਮੈਂ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਇਸ ਮਾਈ ਹਾਊਸ ਆਈ ਵਾਂਟ ਟੂ ਨੋ ਵਾਟ ਆਰ ਆਮ ਨਾਲ ਪਿੱਛੇ ਹੋ ਜਾਓ ਡੋਨਟ ਮਿਸਬੀ ਵਿਦ ਮਾਈ ਵਾਈਫ ਚਾ ਪਿੱਛੇ ਹੋ ਜਾਓ ਡਿਫਟੀ ਸਾਹਿਬ ਪਿੱਛੇ ਪਿੱਛੇ ਹੋ ਲਿਓ ਪਲੀਜ਼ ਮੂਵ ਕਰ ਜਾਨੀ ਤੁਸੀਂ ਆਓ ਆਜੋ ਬੁਲਾ ਯਾਰ ਮੈਂ ਤੈਨੂੰ ਤੈਨੂੰ ਕਹਾ ਕਿ ਬੁਲਾ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਤੇ ਨਹੀਂ ਆਉਣ ਦਿੰਦੇ ਖੋਲੋ ਬੁਲਾ ਲੈ ਤੂੰ ਉਹਨੂੰ ਕਹ ਜਾਲ ਮਾਰੋ ਗੇਟ ਦੇ ਉੱਤੋਂ ਦੀ ਆਜੋ ਅੰਦਰ ਸਰ ਬੁਲਾਓ ਇਹਨਾਂ ਨੂੰ ਪਤਾ ਲੱਗੇ ਕਿ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ Who is this Don't worry don't worry ਮੈਂ ਉਸਨੇ ਆਲਰੇਡੀ ਦਸਲੇ ਬੰਦ ਗਏ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਅਵਲਰੀ ਇਨਸਪੈਕਟਰ ਜੀ ਮੈਂ ਪੀਸ ਹਾਂਜੀ ਕੀ ਜੀ ਹਾਂਜੀ ਹਾਂਜੀ ਇਹ ਸੋ ਵਾਕੇ ਜੋ ਪ੍ਰੋਬਲਮ ਚ ਆਊ ਹੈਵ ਯੂ ਬਾਜਿੰਗ ਟੂ ਮਾਈ ਹਾਊਸ ਵਿਆਊਟ ਮਾਈ ਨੋਲੇਜ ਤਾਂ ਵੀ ਇੰਟਰੈਸਟ ਆ ਦਸ ਕੋਈ ਦਸ ਵੀ ਨਹੀਂ ਰਿਹਾ ਲਾ ਕੋਈ ਦਸ ਵੀ ਨਹੀਂ ਰਿਹਾ ਉਹ ਹੀ ਸੈਡ 800 ਤੁਸੀਂ ਕਹਿ ਰਹੇ ਹੋ 800 ਨਹੀਂ ਮੈਮ ਲੀਗਲ 1000 ਆਪ ਬੋਲ ਰਹੇ ਹੋ 1000 ਨਹੀਂ ਤੋਨਾ ਤੋਂ ਦੋਨਾ ਤੋਂ 1000 ਕਹਿੰਦੇ ਤੁਸੀਂ ਮਲਾਦੋ ਨਾ ਕੋਈ ਮੁਨਾਜ਼ਮ ਨਹੀਂ ਹੈ ਚਲੋ ਫਰਗੇਟਡ ਤੁਸੀਂ ਮੇਰਾ ਬੰਦਾ ਜੀ ਤੁਸੀਂ ਦੱਸੋ ਇਧਰ ਦੇਖੋ ਇਹ ਆ ਬਣਾ ਲਓ ਬਣਾ ਲਓ ਬਣਾ ਲਓ ਸਭ ਦੀ ਬਣਾ ਲਓ ਜਮਾ ਘਬਰਾਣਾ ਤੂੰ ਕੋਈ ਨਾ ਤੂੰ ਮੈਨੂੰ ਤੂੰ ਮੇਰੇ ਨਾਲ ਗੱਲ ਕਰੋ ਆਪਣੇ ਪੀਏ ਨੇ ਬਈ ਛੱਡ ਪਰਾਂ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰਦੇ ਹੋ ਨਾ ਮੇਰੇ ਦਫ਼ਤਰ ਚ ਇਹ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਮ ਹੇਅਰ ਕਿਸੇ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਜਿਸੇ बिकॉज ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟਨਰ ਹੈ ਸਾਰੇ ਸੁਣਦੇ ਮੇਰੇ ਨਹੀਂ ਨਹੀਂ ਅੱਛਾ So, how are you asking so, I mean okay. him? Huh? The ML is here, I am here, I am a former minister. Please, excuse just so me. One minute. With due respect. With due respect, am. can I talk for yes, Lady? Please, please. I have been told 30 people have entered my house, pushed their way through. I, don't I was down. Excuse me, can I finish talking? No. Please let me finish talking. the right way 1 minute ji i don't know who you are no no it's 20 minutes main lagatar sun rahe ho ki mere darwaza andar tod ke kaun wadan di koshish kiiti hai ji thonu kya kya keha ki 2 minute baitho mila denne adalat jana utthe galla honge main lokhe ta jaamange tusi bhi jaoge koi problem excuse me ji you have come to my house this is my house ओके दिस इज योर हाउस यस दिस इज माय हाउस आई इट इज इट इज दैट्स नॉट ਹੈ ਦਾ ਇਕਮੈਂਟ ਇਕਮੈਂਟ ਤੁਹਾਨੂੰ ਇੱਕ ਮੈਂ ਗੱਲ ਦੱਸਾਂ ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰਦੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਿਛਲੇ ਦਿਨ ਸੱਚੀ ਗੱਲ ਕੀ ਹਾਲ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਜੀ ਇਹ ਨਾ ਕੁਝ ਕਰਨਾ ਤੁਸੀਂ ਉਹ ਦੱਸ ਦਿਓ ਕਿ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਹੈ ਜੀ ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਐਮ ਨਾਟ ਗੋਇੰਗ ਐਨੀਵੇਅ ਨਹੀਂ ਨਹੀਂ ਕੋਈ ਜੋ ਕਹਿਣਾ ਹੈ ਵਿਜੀਲੈਂਸ ਦੇ ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ ਪਰ ਮਾਰ ਨੂੰ ਬਦਲਤਾ ਉਹ ਉਹ ਵਰਿੰਦਰ ਨੂੰ ਬਦਲਤਾ ਕਿੰਨਿਆਂ ਡੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟ ਇਜ਼ ਗੋਇੰਗ ਬਿਲਕੁਲ ਕਰੋ ਬਟ ਥਿਸ ਇਸ ਨਾਟ ਦ ਵੇ ਜੀ ਤੁਸੀਂ ਮੈਨੂੰ ਗੱਲ ਦੱਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਨਹੀਂ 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 ਹੱਥ ਦਾ ਜੋੜੇ ਹੀ ਨਹੀਂ ਹਲੇ ਤੱਕ ਦਾ ਦਰਵਾਜ਼ਿਆਂ ਤੇ ਮਾਰੀ ਗਏ ਦਰਵਾਜ਼ਿਆਂ ਤੇ ਠੋਕ ਮਾਰੀ ਗਏ ਨਹੀਂ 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 ਹਾਂ ਹੁਣ ਬਦਲੀਏ ਟੋਲ ਸਪੀਟਰ ਬਹੁਤ ਬੱਟਾ ਤੁਸੀਂ ਆਪਣਾ ਯੂਰ ਦੇ ਇਨਫੋਰਸਿੰਗ ਅਥਾਰਟੀ ਆਮ ਅਨਸੀਬਲ ਟੂ ਦ ਲਾਅ ਆ ਨੋ ਯੂ ਆਰ ਦਾ ਥੋਟ ਕਿ ਯੂ ਡੋਨਟ ਨੀਡ ਟੂ ਫੋਰਸ ਯੂ ਵੇ ਥਰੂ ਦਸੋ ਜੀ ਠੱਕੇ ਨਾਲ ਬੜੇ ਕਿ ਨਹੀਂ ਬੜੇ ਸਕਣਾ ਇਹ ਸਾਰੇ ਕੁਝ ਨਾ ਨਾ ਕਿਸੇ ਨੂੰ ਨਹੀਂ ਪੁੱਛਿਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਸਰ ਅੱਪਾ ਨਹੀਂ ਮਾਲ ਸੇਗਾ ਆਈ ਰੀਲੀ ਵਾਂਟ ਟੂ ਨੋ ਮੈਨੂੰ ਇੱਕ ਗੱਲ ਦੱਸਿਓ ਨਹੀਂ ਨਹੀਂ ਇੱਕ ਮਿੰਟ ਜੀ ਇੱਕ ਮਿੰਟ ਬੰਸਰ ਆਈ ਰੀਲੀ ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ ਮੈਨੂੰ ਗੱਲ ਦੱਸੋ ਇੰਨੀ ਫੋਰਸ ਦੀ ਲੋੜ ਹੈ ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ ਕੋਈ ਕੁਝ ਕਰ ਰਿਹਾ ਤੇ ਮਤਲਬ ਬਾਹਰ 30 ਬੰਦੇ ਖਲੋਤੇ ਮੇਰੇ ਕਮਰੇ 'ਚ 25 ਬੰਦੇ ਖਲੋਤੇ ਮੈਂ ਲੋਕਾਂ ਨਹੀਂ ਨਹੀਂ ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆ ਬਿਠਾਓ ਇਹਨਾਂ ਨੂੰ ਕੱਢੋ ਆ ਤੁਸੀਂ ਮੈਟੋ ਸੀਨੀਅਰ ਅਫਸਰ ਬੈਠੋ ਬਿਠੋ ਆਰਾਮ ਨਾਲ ਹਾਲ 'ਚ ਆਜੋ ਸੀਟ ਡਾਊਨ ਜਾਜੋ ਪਲੇਟ ਬਿਲਕੁਲ ਨੋਰਮਲ ਹੋਇਆ ਦੋ ਕੋਈ ਆ ਬੇਨੋ ਟਾਕਿੰਗ ਇਵਰੀਥਿੰਗ ਟਿਲ ਦ ਲਾਇਰਰਸ ਆਹ ਬੈਠੋ ਬੈਠੋ ਚਾਹ ਪਾਣੀ ਬੁਲਾਓ ਇਹਨੂੰ ਸਾਬ ਨੂੰ ਐਂ ਤੁਸੀਂ ਮੇਰੀ ਰਿਕਵੈਸਟ ਹੈ ਜੀ ਆਹ ਬਾਰ ਮੇਰੇ ਦਰਵਾਜੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ੱੱਕੇ ਨਾਲ ਕਿ ਦਰਵਾਜੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜੇ ਦਰਵਾਜੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ ਲੈਟ ਮੀ ਕਾਲ ਮਾਈ ਲਾਇਰਰਸ ਲਾਇਰਰਸ ਨੂੰ ਬੁਲਾ ਲਓ ਜੀ ਜਿਸ ਕੋਲ ਆਵਲ ਆਖਟ ਆਪਣੇ ਨੂੰ ਉਸ ਆਪਣੇ ਦਮੂ ਵੀ ਤੇ ਜੇ ਮੈਨੂੰ ਇੱਕ ਗੱਲ ਦੱਸੋ ਇਹ ਮੇਰੇ ਜਿਹੜੇ ਆ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਹੇ ਨਹੀਂ ਕੋਈ ਰੋਕੇ ਨਹੀਂ ਨਹੀਂ ਰੋਕਿਆ ਜੀ ਗੇਟ ਬੰਦ ਹੈ ਜੀ ਨੇ ਹਾਉ ਕਿ ਸਭ ਲੋ ਬਾਹਰ ਹੋ ਨਾ ਅਮੀਰ ਇਸ ਜੱਟ ਜੋ ਆ ਇੱਕ ਨਾ ਬੀ ਬੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰਹੇ ਜਿਹੜਾ ਇੱਥੋਂ ਹੀ ਦੇਖ ਲੋ ਕੋਲ ਆਈ ਅਮ ਅਮੀਰ ਹਾਉ ਯੂ ਹੈਵ ਐਂਟਰਡ ਮਾਈ ਹਾਊਸ ਵਿਦ 30 ਪੀਪਲ ਐਂਡ ਫਾਸਟਿਓਵੇ ਥਰੂ ਮੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟਰੈਨਾਈਜ਼ ਕੀਤਾ ਯੂ ਹੈਵ ਟਰੈਨਾਈਜ਼ਡ ਮਾਈ ਚਿਲड्रन ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੋਈ ਸਪੈਸ਼ਲ ਰეკਮੈਂਡੇਸ਼ਨ ਮਿਲਣੀ ਹੈ ਦੋ ਵਾਰ ਮਿਲਣੀ ਚਾਹੀਦੀ ਬਿਕਾਉਸ ਥਿਸ ਇਜ਼ ਟੋਟਲ ਲਾਅ ਦੀ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖ। ਮਤਲਬ ਤੁਸੀਂ ਆਰਾਮ ਨਾਲ ਆਓ ਕੌਣ ਪ੍ਰੋਸੈਸ ਤੋਂ ਭਜੂਗਾ? ਐਵਰੀਬਾਡੀ ਆਸ ਟੂ